ਤਿਆਰੀ ਕਰ ਦਿੰਦੇ ਆ ਦਿੱਲੀ ਜਾਣ ਦੀ। ਤਾਂ ਜਦੋਂ ਦਿੱਲੀ ਜਾਣ ਦੀ ਤਿਆਰੀ ਕਰਦੇ ਆ, ਤਾਂ ਉਦੋਂ ਹੋਰ ਜਿਹੜੇ ਉਹਨਾਂ ਉਹਨਾਂ ਦੇ ਪੈਰੋਕਾਰ ਹੁੰਦੇ ਆ ਸਿੱਖ ਸੰਗਤ, ਉਹ ਵੀ ਜਿਵੇਂ ਅਨੰਦਪੁਰ ਸਾਹਿਬ ਇਕੱਠੀ ਹੋਣ ਲੱਗ ਜਾਂਦੀ ਆ, ਵੀ ਉਹ ਕਹਿੰਦੇ ਅਸੀਂ ਵੀ ਤੁਹਾਡੇ ਨਾਲ ਹੀ ਜਾਣਾ ਵਾ। ਤੇ ਪਰ ਗੁਰੂ ਤੇਗ ਬਹਾਦਰ ਜੀ ਉੱਥੇ ਲਕੀਰ ਖਿੱਚ ਦਿੰਦੇ ਆ ਵੀ ਇਹ ਵੀ ਮੈਂ ਜਾਊਂਗਾ ਤਾਂ ਇਕੱਲਾ ਹੀ ਜਾਊਂਗਾ ਤੇ ਵੀ ਨਾਲ ਥੋੜੇ ਜਿਹੇ ਸਿੰਘ ਲੈ ਕੇ ਜਾਊਂਗਾ, ਵੀ ਬਾਹਲੇ ਬੰਦੇ ਨਹੀਂ ਨਾਲ ਜਾਣਗੇ। ਤਾਂ ਉਹ ਜਦੋਂ ਉੱਥੋਂ ਅਨੰਦਪੁਰ ਸਾਹਿਬ ਤੋਂ ਦਿੱਲੀ ਵੱਲ ਨੂੰ ਜਾਂਦੇ ਆ, ਤਾਂ ਉਹਨਾਂ ਨਾਲ ਛੇ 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 ਸਿੰਘ ਆ ਜਿਹੜੇ ਉਹ ਹੋਰ ਜਾਂਦੇ ਆ। ਉਹ ਹੁੰਦੇ ਆ ਭਾਈ ਮਤੀ ਦਾਸ ਜੀ, ਭਾਈ ਸਤੀ ਦਾਸ ਜੀ ਤੇ ਭਾਈ ਉਦੇ ਚੰਦ ਤੇ ਭਾਈ ਜੈਤਾ ਜੀ ਤੇ ਭਾਈ ਗੁਰਦਿੱਤਾ ਜੀ ਤੇ ਭਾਈ ਦਿਆਲਾ ਜੀ। ਤੇ ਇਹ ਜਦੋਂ ਦਿੱਲੀ ਵੱਲ ਨੂੰ ਜਾਂਦੇ ਹੁੰਦੇ ਆ, ਤਾਂ ਜਿਹੜੇ ਉਦੇ ਚੰਦ ਹੁੰਦੇ ਆ ਤੇ ਗੁਰਦਿੱਤਾ ਜੀ ਹੁੰਦੇ ਆ, ਉਹਨਾਂ ਨੂੰ ਗੁਰੂ ਤੇਗ ਬਹਾਦਰ ਜੀ ਆਗਰੇ ਛੱਡ ਆਗਰੇ ਜਿਵੇਂ ਉਹਨਾਂ ਨੂੰ ਰੋਕ ਦਿੰਦੇ ਆ, ਵੀ ਉਹ ਕਹਿੰਦੇ ਆ ਵੀ ਤੁਸੀਂ ਨਾਲ ਨਹੀਂ ਜਾਓਗੇ ਮੇਰੇ ਦਿੱਲੀ ਤੱਕ, ਤੇ ਬਈ ਬਾਕੀ ਜਿਹੜੀ ਖਬਰ ਹੋਊਗੀ ਵੀ ਉਹ ਤੁਸੀਂ ਅਨੰਦਪੁਰ ਸਾਹਿਬ ਤੱਕ ਪਹੁੰਚਾਉਣੀ ਆ ਵੀ ਇੱਥੇ ਕੀ ਹੋ ਰਿਹਾ ਵਾ। ਤਾਂ ਉਹ ਜਦੋਂ ਗੁਰੂ ਤੇਗ ਬਹਾਦਰ ਜੀ ਦਿੱਲੀ ਪਹੁੰਚ ਜਾਂਦੇ ਆ, ਤਾਂ ਉਹਨਾਂ ਨਾਲ ਤਿੰਨ ਆ ਜਿਹੜੇ ਸਿੰਘ ਉਹ ਵੀ ਔਰੰਗਜ਼ੇਬ ਆ ਉਹਨਾਂ ਨੂੰ ਗ੍ਰਿਫਤਾਰ ਕਰ ਲੈਂਦਾ ਵਾ। ਤੇ ਉਹ ਹੁੰਦੇ ਆ ਜਿਵੇਂ ਭਾਈ ਮਤੀ ਦਾਸ ਜੀ, ਭਾਈ ਦਿਆਲਾ ਜੀ ਤੇ ਭਾਈ ਸਤੀ ਦਾਸ ਜੀ। ਤੇ ਇੱਕ ਗੁਰੂ ਤੇਗ ਬਹਾਦਰ ਜੀ ਨੂੰ ਵੀ ਗ੍ਰਿਫਤਾਰ ਕਰਕੇ ਜਿਵੇਂ ਛੋਟੀ ਜਿਹੀ ਕਾਲ ਕੋਠੜੀ ਦੇ ਵਿੱਚ ਜਿਵੇਂ ਡੱਕ ਦਿੰਦਾ ਵਾ ਔਰੰਗਜ਼ੇਬ, ਤੇ ਕਾਫੀ ਦਿਨ ਜਿਵੇਂ ਭੁੱਖੇ ਰੱਖਦਾ ਵਾ। ਤੇ ਜਿਵੇਂ ਭੁੱਖੇ ਰੱਖਣ ਤੋਂ ਬਾਅਦ ਚੋਂ ਫੇਰ ਜਿਵੇਂ ਕਹਿੰਦਾ ਵਾ ਵੀ ਤੁਸੀਂ ਆਪਦਾ ਧਰਮ ਛੱਡ ਕੇ ਵੀ ਮੇਰੇ ਵਾਲੇ ਧਰਮ ਦੇ ਵਿੱਚ ਆ ਜਾਓ। ਤੇ ਪਰ ਫੇਰ ਵੀ ਗੁਰੂ ਤੇਗ ਬਹਾਦਰ ਜੀ ਡੋਲਦੇ ਨਹੀਂ ਹੈਗੇ। ਤਾਂ ਜਦੋਂ ਔਰੰਗਜ਼ੇਬ ਦਾ ਕੋਈ ਵੀ ਵੱਸ ਨਾ ਚੱਲਦਾ ਦੇਖ ਕੇ, ਤੇ ਫੇਰ ਉਹ ਸੋਚਦਾ ਵਾ ਵੀ ਜਿਹੜੇ ਇਹਨਾਂ ਦੇ ਨਾਲ ਦੇ ਸਾਥੀ ਆ ਵੀ ਕਿਉਂ ਨਾ ਉਹਨਾਂ ਨੂੰ ਸ਼ਹੀਦ ਕੀਤਾ ਜਾਵੇ, ਤਾਂ ਜਿਹੜੇ ਗੁਰੂ ਜੀ ਆ ਉਹ ਡੋਲ ਜਾਣਗੇ। ਤਾਂ ਉਹ ਸਾਰਿਆਂ ਨਾਲੋਂ ਪਹਿਲੋਂ ਜਿਵੇਂ ਭਾਈ ਮਤੀ ਦਾਸ ਜੀ ਨੂੰ ਜਿਵੇਂ ਆਰੇ ਨਾਲ ਚੀਰ ਦਿੰਦਾ ਵਾ, ਤੇ ਪਰ ਫੇਰ ਵੀ ਗੁਰੂ ਤੇਗ ਬਹਾਦਰ ਜੀ ਨੇ ਕੋਈ ਸੀ ਨਾ ਕੀਤੀ ਤੇ ਡੋਲੇ ਨਾ। ਤੇ ਫੇਰ ਉਹ ਤੋਂ ਅਗਲੇ ਦਿਨ ਭਾਈ ਦਿਆਲਾ ਜੀ ਨੂੰ ਜਿਵੇਂ ਉਬਲਦੇ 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 ਪਾਣੀ ਦੇ ਵਿੱਚ ਉਬਲਦੇ ਪਾਣੀ ਦੇ ਵਿੱਚ ਤਸੀਹੇ ਦੇ ਕੇ ਜਿਵੇਂ ਮਾਰ ਦਿੰਦਾ ਵਾ। ਤਾਂ ਫੇਰ ਵੀ ਗੁਰੂ ਤੇਗ ਬਹਾਦਰ ਜੀ ਨੇ ਕੋਈ ਸੀਸ ਨਾ ਕੀਤੀ। ਤੇ ਫੇਰ ਜਿਵੇਂ ਉਹਨਾਂ ਸਤੀ ਦਾਸ ਜੀ ਨੂੰ ਰੂੰ ਦੇ ਵਿੱਚ ਰੂੰ ਦੇ ਵਿੱਚ ਅੱਗ ਲਾ ਕੇ ਜਿਵੇਂ ਉਹਨਾਂ ਨੂੰ ਜਿਉਂਦੇ।